NEET ਪ੍ਰੀਖਿਆ 'ਚ ਧਾਂਦਲੀ ਦੇ ਖਿਲਾਫ ਅੱਜ ਯੂਥ congress ਦੇ ਵੱਲੋਂ ਚੰਡੀਗੜ੍ਹ 'ਚ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ ਤੇ bjp ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਵੱਡੀ ਗਿਣਤੀ ਵਿੱਚ ਕਾਂਗਰਸੀ ਵਰਕਰਾਂ ਨੇ ਸ਼ਿਰਕਤ ਕੀਤੀ। ਕਾਂਗਰਸੀ ਆਗੂਆਂ ਨੇ ਮੰਗ ਕੀਤੀ ਕਿ ਸਿੱਖਿਆ ਮੰਤਰੀ ਨੂੰ ਅਸਤੀਫਾ ਦੇਣਾ ਚਾਹੀਦਾ ਹੈ, ਕਿਉਂਕਿ ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਹੋਇਆ ਹੈ। congress ਨੇ ਇਲਜ਼ਾਮ ਲਗਾਇਆ ਕਿ ਇਸ ਧਾਂਦਲੀ 'ਚ ਸਿੱਖਿਆ ਮੰਤਰੀ ਦੀ ਵੀ ਸ਼ਮੂਲੀਅਤ ਹੈ। ਜ਼ਿਕਰਯੋਗ ਹੈ ਕਿ NEET ਦੀ ਪ੍ਰੀਖਿਆ 5 ਮਈ ਨੂੰ ਦੇਸ਼ ਭਰ ਦੇ ਵਿੱਚ ਹੋਈ ਸੀ। ਇਸ ਦੇ ਰਿਜ਼ਲਟ 4 ਜੂਨ ਨੂੰ ਆਏ ਸਨ, ਪਰ ਇਹਨਾਂ ਵਿੱਚ ਕਈ ਬੇਨਿਯਮੀਆਂ ਸਨ ਅਤੇ ਘਪਲੇ ਦੀ ਸੰਭਾਵਨਾ ਸੀ। ਇਹ ਮਾਮਲਾ ਦੇਸ਼ ਦੀ ਸੁਪਰੀਮ ਕੋਰਟ ਤੱਕ ਵੀ ਪਹੁੰਚਿਆ। ਉੱਥੇ ਕੋਰਟ ਨੇ ਇਹ ਸਵੀਕਾਰ ਕੀਤਾ ਕਿ ਦਿੱਤੇ ਗਏ ਗ੍ਰੇਸ ਅੰਕ ਗਲਤ ਸਨ, ਇਸ ਦੀ ਸਮੀਖਿਆ ਕੀਤੀ ਜਾਣੀ ਚਾਹੀਦੀ ਹੈ। ਇਸ ਨਾਲ ਹੀ ਭਾਰਤ ਸਰਕਾਰ ਨੇ ਇਹ ਵੀ ਕਿਹਾ ਕਿ ਅਦਾਲਤ ਜੋ ਵੀ ਫੈਸਲਾ ਲਵੇਗੀ, ਉਹਨਾਂ ਨੂੰ ਮਨਜ਼ੂਰ ਹੋਵੇਗਾ। ਕੋਰਟ ਦੇ ਫੈਸਲੇ ਅਨੁਸਾਰ ਇਸ ਮਾਮਲੇ ਵਿੱਚ ਅਗਲੀ ਕਾਰਵਾਈ ਕੀਤੀ ਜਾਵੇਗੀ। ਪ੍ਰੀਖਿਆ ਦੇ ਰਿਜ਼ਲਟ ਦਾ ਦੇਸ਼ ਭਰ ਵਿੱਚ ਵਿਰੋਧ ਹੋ ਰਿਹਾ ਹੈ, ਇਸ ਲਈ ਅੱਜ ਚੰਡੀਗੜ੍ਹ ਵਿੱਚ ਵੀ congress ਪਾਰਟੀ ਨੇ ਕੇਂਦਰ ਖਿਲਾਫ ਮੁਜ਼ਾਹਰਾ ਕੀਤਾ।
ਇਸ ਕਰਕੇ ਜੋ ਦੇਸ਼ 'ਚ ਇੰਨਾ ਵੱਡਾ ਸਕੈਮ ਹੋਇਆ NEET ਦੇ ਐਗਜ਼ਾਮ ਪਿੱਛੇ, ਉਹਦੇ ਖਿਲਾਫ ਅੱਜ ਇਹ ਪ੍ਰਦਰਸ਼ਨ ਹੈ। ਜੋ bjp ਦੇ ਮਿਨਿਸਟਰ ਨੇ, ਉਹਨਾਂ ਤੋਂ ਅਸਤੀਫਾ ਮੰਗ ਰਹੇ ਹੈ ਤੇ ਜੋ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਜੋ ਛਾਤੀ ਠੋਕ ਕੇ ਕਹਿੰਦੇ ਆ ਕਿ ਮੇਰਾ ਇੰਨਾ ਚੌੜਾ ਸੀਨਾ ਹੈ, ਅੱਜ ਉਹ ਪ੍ਰਧਾਨ ਮੰਤਰੀ ਤੋਂ ਜਵਾਬ ਮੰਗਾਂਗੇ ਕਿ ਜਿਹੜਾ ਇਹ ਸਕੈਮ ਹੋਇਆ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਪੂਰੇ ਦੇਸ਼ 'ਚ ਯੂਥ congress ਅੱਜ ਇਹ ਪ੍ਰੋਟੈਸਟ ਕਰੀ ਹੈ। ਜੇ ਦੇਸ਼ ਦੇ ਪ੍ਰਧਾਨ ਮੰਤਰੀ ਜੋ ਆਪਣੇ ਆਪ ਨੂੰ ਇੱਕ ਤਾਨਾਸ਼ਾਹ ਸਮਝਦੇ ਆ, ਅੱਜ ਉਹਨਾਂ ਤੋਂ ਇਹ ਜਵਾਬ ਮੰਗਣਾ ਜੋ ਐਡਾ ਵੱਡਾ ਸਕੈਮ ਹੋਇਆ NEET ਦੇ ਐਗਜ਼ਾਮ 'ਚ, ਇਹਦੇ ਪਿੱਛੇ ਦੋਸ਼ੀ। ਸੁਪਰੀਮ ਕੋਰਟ ਇੱਕ ਆਪਣਾ ਉਚਲ ਹੈ, ਸਾਡਾ ਇੱਕ ਆਪਣਾ ਕੰਮ ਹੈ ਜੀ। ਇਹ ਅਸੀਂ ਆਪਣੇ ਤਰੀਕੇ ਨਾਲ ਸਾਡਾ ਫਰਜ਼ ਬਣਦਾ, ਅਸੀਂ ਲੋਕਾਂ ਦੇ ਨੁਮਾਇੰਦੇ ਨੇ ਤੇ ਸਾਨੂੰ ਲੋਕਾਂ ਦੀ ਆਵਾਜ਼ ਆਪਣੇ ਤਰੀਕੇ ਨਾਲ ਚੱਕਣੀ ਪੈਣੀ ਹੈ ਜੀ। ਐਜੂਕੇਸ਼ਨ ਮਿਨਿਸਟਰ ਤਾਂ ਇਨਵੋਲਵ ਨੇ ਤੇ ਉਹ ਕੀ ਪੈਨਲ ਬਣਾਉਣਗੇ? ਉਹ ਖੁਦ ਖੁਦ ਕਲਪਰੇਟ ਨਿਕਲਣੇ ਇਸ ਚੀਜ਼ 'ਚ। ਅਸੀਂ ਉਹਨਾਂ ਤੋਂ ਹੀ ਅਸਤੀਫਾ ਮੰਗ ਰਹੇ ਕਿ ਉਹ ਇਸ ਚੀਜ਼ 'ਚ ਅਸਤੀਫਾ ਦੇਣ। pm modi ਹਰ ਚੀਜ਼ 'ਚ ਕੋਈ ਵੀ ਛੋਟੀ ਛੋਟੀ ਗੱਲ ਆਉਂਦੀ, ਉਹ ਤੇ ਵੱਡੇ ਬਿਆਨ ਦਿੰਦੇ ਆ। ਅੱਜ ਤਾਂ ਹੀ ਪ੍ਰੋਟੈਸਟ ਹੈ। ਕੱਲ ਪਰਸੋਂ ਨੂੰ ਸੰਸਦ, ਜੋ 27 ਤਰੀਕ ਨੂੰ ਸੰਸਦ ਆ, ਉਹਦਾ ਘਿਰਾਵ ਹੋਊਗਾ ਤੇ ਪ੍ਰਧਾਨ ਮੰਤਰੀ ਤੋਂ ਜਵਾਬ ਮੰਗਿਆ ਜਾਊਗਾ ਜੋ ਐਡਾ ਵੱਡਾ ਸਕੈਮ ਹੋਇਆ, ਇਹਦੇ ਪਿੱਛੇ ਕਿਹਦਾ ਹੱਥ ਹੈ। ਦੇਖੋ ਜੀ, ਉਹ ਮੁਬਾਰਕਬਾਦ, ਜੇਲ੍ਹ ਤੋਂ ਬਾਹਰ ਆ ਰਹੇ ਨੇ ਜੀ ਤੇ
NEET ਪ੍ਰੀਖਿਆ 'ਚ ਧਾਂਦਲੀ ਦੇ ਖਿਲਾਫ ਅੱਜ ਯੂਥ congress ਦੇ ਵੱਲੋਂ ਚੰਡੀਗੜ੍ਹ 'ਚ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ ਤੇ bjp ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਵੱਡੀ ਗਿਣਤੀ ਵਿੱਚ ਕਾਂਗਰਸੀ ਵਰਕਰਾਂ ਨੇ ਸ਼ਿਰਕਤ ਕੀਤੀ। ਕਾਂਗਰਸੀ ਆਗੂਆਂ ਨੇ ਮੰਗ ਕੀਤੀ ਕਿ ਸਿੱਖਿਆ ਮੰਤਰੀ ਨੂੰ ਅਸਤੀਫਾ ਦੇਣਾ ਚਾਹੀਦਾ ਹੈ, ਕਿਉਂਕਿ ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਹੋਇਆ ਹੈ। congress ਨੇ ਇਲਜ਼ਾਮ ਲਗਾਇਆ ਕਿ ਇਸ ਧਾਂਦਲੀ 'ਚ ਸਿੱਖਿਆ ਮੰਤਰੀ ਦੀ ਵੀ ਸ਼ਮੂਲੀਅਤ ਹੈ। ਜ਼ਿਕਰਯੋਗ ਹੈ ਕਿ NEET ਦੀ ਪ੍ਰੀਖਿਆ 5 ਮਈ ਨੂੰ ਦੇਸ਼ ਭਰ ਦੇ ਵਿੱਚ ਹੋਈ ਸੀ। ਇਸ ਦੇ ਰਿਜ਼ਲਟ 4 ਜੂਨ ਨੂੰ ਆਏ ਸਨ, ਪਰ ਇਹਨਾਂ ਵਿੱਚ ਕਈ ਬੇਨਿਯਮੀਆਂ ਸਨ ਅਤੇ ਘਪਲੇ ਦੀ ਸੰਭਾਵਨਾ ਸੀ। ਇਹ ਮਾਮਲਾ ਦੇਸ਼ ਦੀ ਸੁਪਰੀਮ ਕੋਰਟ ਤੱਕ ਵੀ ਪਹੁੰਚਿਆ। ਉੱਥੇ ਕੋਰਟ ਨੇ ਇਹ ਸਵੀਕਾਰ ਕੀਤਾ ਕਿ ਦਿੱਤੇ ਗਏ ਗ੍ਰੇਸ ਅੰਕ ਗਲਤ ਸਨ, ਇਸ ਦੀ ਸਮੀਖਿਆ ਕੀਤੀ ਜਾਣੀ ਚਾਹੀਦੀ ਹੈ। ਇਸ ਨਾਲ ਹੀ ਭਾਰਤ ਸਰਕਾਰ ਨੇ ਇਹ ਵੀ ਕਿਹਾ ਕਿ ਅਦਾਲਤ ਜੋ ਵੀ ਫੈਸਲਾ ਲਵੇਗੀ, ਉਹਨਾਂ ਨੂੰ ਮਨਜ਼ੂਰ ਹੋਵੇਗਾ। ਕੋਰਟ ਦੇ ਫੈਸਲੇ ਅਨੁਸਾਰ ਇਸ ਮਾਮਲੇ ਵਿੱਚ ਅਗਲੀ ਕਾਰਵਾਈ ਕੀਤੀ ਜਾਵੇਗੀ। ਪ੍ਰੀਖਿਆ ਦੇ ਰਿਜ਼ਲਟ ਦਾ ਦੇਸ਼ ਭਰ ਵਿੱਚ ਵਿਰੋਧ ਹੋ ਰਿਹਾ ਹੈ, ਇਸ ਲਈ ਅੱਜ ਚੰਡੀਗੜ੍ਹ ਵਿੱਚ ਵੀ congress ਪਾਰਟੀ ਨੇ ਕੇਂਦਰ ਖਿਲਾਫ ਮੁਜ਼ਾਹਰਾ ਕੀਤਾ।
ਇਸ ਕਰਕੇ ਜੋ ਦੇਸ਼ 'ਚ ਇੰਨਾ ਵੱਡਾ ਸਕੈਮ ਹੋਇਆ NEET ਦੇ ਐਗਜ਼ਾਮ ਪਿੱਛੇ, ਉਹਦੇ ਖਿਲਾਫ ਅੱਜ ਇਹ ਪ੍ਰਦਰਸ਼ਨ ਹੈ। ਜੋ bjp ਦੇ ਮਿਨਿਸਟਰ ਨੇ, ਉਹਨਾਂ ਤੋਂ ਅਸਤੀਫਾ ਮੰਗ ਰਹੇ ਹੈ ਤੇ ਜੋ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਜੋ ਛਾਤੀ ਠੋਕ ਕੇ ਕਹਿੰਦੇ ਆ ਕਿ ਮੇਰਾ ਇੰਨਾ ਚੌੜਾ ਸੀਨਾ ਹੈ, ਅੱਜ ਉਹ ਪ੍ਰਧਾਨ ਮੰਤਰੀ ਤੋਂ ਜਵਾਬ ਮੰਗਾਂਗੇ ਕਿ ਜਿਹੜਾ ਇਹ ਸਕੈਮ ਹੋਇਆ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਪੂਰੇ ਦੇਸ਼ 'ਚ ਯੂਥ congress ਅੱਜ ਇਹ ਪ੍ਰੋਟੈਸਟ ਕਰੀ ਹੈ। ਜੇ ਦੇਸ਼ ਦੇ ਪ੍ਰਧਾਨ ਮੰਤਰੀ ਜੋ ਆਪਣੇ ਆਪ ਨੂੰ ਇੱਕ ਤਾਨਾਸ਼ਾਹ ਸਮਝਦੇ ਆ, ਅੱਜ ਉਹਨਾਂ ਤੋਂ ਇਹ ਜਵਾਬ ਮੰਗਣਾ ਜੋ ਐਡਾ ਵੱਡਾ ਸਕੈਮ ਹੋਇਆ ਹੈ NEET ਦੇ ਐਗਜ਼ਾਮ 'ਚ, ਇਹਦੇ ਪਿੱਛੇ ਦੋਸ਼ੀ। ਸੁਪਰੀਮ ਕੋਰਟ ਇੱਕ ਆਪਣਾ ਉਚਲ, ਸਾਡਾ ਇੱਕ ਆਪਣਾ ਕੰਮ ਹੈ ਜੀ। ਇਹ ਅਸੀਂ ਆਪਣੇ ਤਰੀਕੇ ਨਾਲ, ਸਾਡਾ ਫਰਜ਼ ਬਣਦਾ, ਅਸੀਂ ਲੋਕਾਂ ਦੇ ਨੁਮਾਇੰਦੇ ਨੇ ਤੇ ਸਾਨੂੰ ਲੋਕਾਂ ਦੀ ਆਵਾਜ਼ ਆਪਣੇ ਤਰੀਕੇ ਨਾਲ ਚੱਕਣੀ ਪੈਣੀ ਹੈ ਜੀ। ਐਜੂਕੇਸ਼ਨ ਮਿਨਿਸਟਰ ਤਾਂ ਇਨਵੋਲਵ ਨੇ ਤੇ ਉਹ ਕੀ ਪੈਨਲ ਬਣਾਉਣਗੇ? ਉਹ ਖੁਦ ਖੁਦ ਕਲਪ੍ਰੀਟ ਨਿਕਲਣੇ ਇਸ ਚੀਜ਼ 'ਚ। ਅਸੀਂ ਉਹਨਾਂ ਤੋਂ ਹੀ ਅਸਤੀਫਾ ਮੰਗ ਰਹੇ ਕਿ ਉਹ ਇਸ ਚੀਜ਼ 'ਚ ਅਸਤੀਫਾ ਦੇਣ। pm modi ਹਰ ਚੀਜ਼ 'ਚ ਕੋਈ ਵੀ ਛੋਟੀ ਛੋਟੀ ਗੱਲ ਆਉਂਦੀ, ਉਹ ਤੇ ਵੱਡੇ ਬਿਆਨ ਦਿੰਦੇ ਆ। ਅੱਜ ਤਾਂ ਹੀ ਪ੍ਰੋਟੈਸਟ ਹੈ। ਕੱਲ ਪਰਸੋਂ ਨੂੰ ਸੰਸਦ, ਜੋ 27 ਤਰੀਕ ਨੂੰ ਸੰਸਦ ਆ, ਉਹਦਾ ਘਿਰਾਵ ਹੋਊਗਾ ਤੇ ਪ੍ਰਧਾਨ ਮੰਤਰੀ ਤੋਂ ਜਵਾਬ ਮੰਗਿਆ ਜਾਊਗਾ ਜੋ ਐਡਾ ਵੱਡਾ ਸਕੈਮ ਹੋਇਆ, ਇਹਦੇ ਪਿੱਛੇ ਕਿਹਦਾ ਹੱਥ ਹੈ? ਦੇਖੋ ਜੀ, ਉਹ ਮੁਬਾਰਕਬਾਦ, ਜੇਲ੍ਹ ਤੋਂ ਬਾਹਰ ਆ ਰਹੇ ਨੇ ਜੀ ਤੇ
NEET ਪ੍ਰੀਖਿਆ 'ਚ ਧਾਂਦਲੀ ਦੇ ਖਿਲਾਫ ਅੱਜ ਯੂਥ congress ਦੇ ਵੱਲੋਂ ਚੰਡੀਗੜ੍ਹ 'ਚ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ ਤੇ bjp ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਵੱਡੀ ਗਿਣਤੀ ਵਿੱਚ ਕਾਂਗਰਸੀ ਵਰਕਰਾਂ ਨੇ ਸ਼ਿਰਕਤ ਕੀਤੀ। ਕਾਂਗਰਸੀ ਆਗੂਆਂ ਨੇ ਮੰਗ ਕੀਤੀ ਕਿ ਸਿੱਖਿਆ ਮੰਤਰੀ ਨੂੰ ਅਸਤੀਫਾ ਦੇਣਾ ਚਾਹੀਦਾ ਹੈ, ਕਿਉਂਕਿ ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਹੋਇਆ ਹੈ। congress ਨੇ ਇਲਜ਼ਾਮ ਲਗਾਇਆ ਕਿ ਇਸ ਧਾਂਦਲੀ 'ਚ ਸਿੱਖਿਆ ਮੰਤਰੀ ਦੀ ਵੀ ਸ਼ਮੂਲੀਅਤ ਹੈ। ਜ਼ਿਕਰਯੋਗ ਹੈ ਕਿ NEET ਦੀ ਪ੍ਰੀਖਿਆ 5 ਮਈ ਨੂੰ ਦੇਸ਼ ਭਰ ਦੇ ਵਿੱਚ ਹੋਈ ਸੀ। ਇਸ ਦੇ ਰਿਜ਼ਲਟ 4 ਜੂਨ ਨੂੰ ਆਏ ਸਨ, ਪਰ ਇਹਨਾਂ ਵਿੱਚ ਕਈ ਬੇਨਿਯਮੀਆਂ ਸਨ ਅਤੇ ਘਪਲੇ ਦੀ ਸੰਭਾਵਨਾ ਸੀ। ਇਹ ਮਾਮਲਾ ਦੇਸ਼ ਦੀ ਸੁਪਰੀਮ ਕੋਰਟ ਤੱਕ ਵੀ ਪਹੁੰਚਿਆ। ਉੱਥੇ ਕੋਰਟ ਨੇ ਇਹ ਸਵੀਕਾਰ ਕੀਤਾ ਕਿ ਦਿੱਤੇ ਗਏ ਗ੍ਰੇਸ ਅੰਕ ਗਲਤ ਸਨ, ਇਸ ਦੀ ਸਮੀਖਿਆ ਕੀਤੀ ਜਾਣੀ ਚਾਹੀਦੀ ਹੈ। ਇਸ ਨਾਲ ਹੀ ਭਾਰਤ ਸਰਕਾਰ ਨੇ ਇਹ ਵੀ ਕਿਹਾ ਕਿ ਅਦਾਲਤ ਜੋ ਵੀ ਫੈਸਲਾ ਲਵੇਗੀ, ਉਹਨਾਂ ਨੂੰ ਮਨਜ਼ੂਰ ਹੋਵੇਗਾ। ਕੋਰਟ ਦੇ ਫੈਸਲੇ ਅਨੁਸਾਰ ਇਸ ਮਾਮਲੇ ਵਿੱਚ ਅਗਲੀ ਕਾਰਵਾਈ ਕੀਤੀ ਜਾਵੇਗੀ। ਪ੍ਰੀਖਿਆ ਦੇ ਰਿਜ਼ਲਟ ਦਾ ਦੇਸ਼ ਭਰ ਵਿੱਚ ਵਿਰੋਧ ਹੋ ਰਿਹਾ ਹੈ, ਇਸ ਲਈ ਅੱਜ ਚੰਡੀਗੜ੍ਹ ਵਿੱਚ ਵੀ congress ਪਾਰਟੀ ਨੇ ਕੇਂਦਰ ਖਿਲਾਫ ਮੁਜ਼ਾਹਰਾ ਕੀਤਾ।
ਇਸ ਕਰਕੇ ਜੋ ਦੇਸ਼ 'ਚ ਇੰਨਾ ਵੱਡਾ ਸਕੈਮ ਹੋਇਆ NEET ਦੇ ਐਗਜ਼ਾਮ ਪਿੱਛੇ, ਉਹਦੇ ਖਿਲਾਫ ਅੱਜ ਇਹ ਪ੍ਰਦਰਸ਼ਨ ਹੈ। ਜੋ bjp ਦੇ ਮਿਨਿਸਟਰ ਨੇ, ਉਹਨਾਂ ਤੋਂ ਅਸਤੀਫਾ ਮੰਗ ਰਹੇ ਹੈ ਤੇ ਜੋ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਜੋ ਛਾਤੀ ਠੋਕ ਕੇ ਕਹਿੰਦੇ ਆ ਕਿ ਮੇਰਾ ਇੰਨਾ ਚੌੜਾ ਸੀਨਾ ਹੈ, ਅੱਜ ਉਹ ਪ੍ਰਧਾਨ ਮੰਤਰੀ ਤੋਂ ਜਵਾਬ ਮੰਗਾਂਗੇ ਕਿ ਜਿਹੜਾ ਇਹ ਸਕੈਮ ਹੋਇਆ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਪੂਰੇ ਦੇਸ਼ 'ਚ ਯੂਥ congress ਅੱਜ ਇਹ ਪ੍ਰੋਟੈਸਟ ਕਰੀ ਹੈ। ਜੇ ਦੇਸ਼ ਦੇ ਪ੍ਰਧਾਨ ਮੰਤਰੀ ਜੋ ਆਪਣੇ ਆਪ ਨੂੰ ਇੱਕ ਤਾਨਾਸ਼ਾਹ ਸਮਝਦੇ ਆ, ਅੱਜ ਉਹਨਾਂ ਤੋਂ ਇਹ ਜਵਾਬ ਮੰਗਣਾ ਜੋ ਐਡਾ ਵੱਡਾ ਸਕੈਮ ਹੋਇਆ ਹੈ NEET ਦੇ ਐਗਜ਼ਾਮ 'ਚ, ਇਹਦੇ ਪਿੱਛੇ ਦੋਸ਼ੀ। ਸੁਪਰੀਮ ਕੋਰਟ ਇੱਕ ਆਪਣਾ ਉਚਲ, ਸਾਡਾ ਇੱਕ ਆਪਣਾ ਕੰਮ ਹੈ ਜੀ। ਇਹ ਅਸੀਂ ਆਪਣੇ ਤਰੀਕੇ ਨਾਲ, ਸਾਡਾ ਫਰਜ਼ ਬਣਦਾ, ਅਸੀਂ ਲੋਕਾਂ ਦੇ ਨੁਮਾਇੰਦੇ ਨੇ ਤੇ ਸਾਨੂੰ ਲੋਕਾਂ ਦੀ ਆਵਾਜ਼ ਆਪਣੇ ਤਰੀਕੇ ਨਾਲ ਚੱਕਣੀ ਪੈਣੀ ਹੈ ਜੀ।
ਐਜੂਕੇਸ਼ਨ ਮਿਨਿਸਟਰ ਤਾਂ ਇਨਵੋਲਵ ਨੇ ਤੇ ਉਹ ਕੀ ਪੈਨਲ ਬਣਾਉਣਗੇ? ਉਹ ਖੁਦ ਖੁਦ ਕਲਪ੍ਰੀਟ ਨਿਕਲਣੇ ਇਸ ਚੀਜ਼ 'ਚ। ਅਸੀਂ ਉਹਨਾਂ ਤੋਂ ਹੀ ਅਸਤੀਫਾ ਮੰਗ ਰਹੇ ਕਿ ਉਹ ਇਸ ਚੀਜ਼ 'ਚ ਅਸਤੀਫਾ ਦੇਣ। pm modi ਹਰ ਚੀਜ਼ 'ਚ ਕੋਈ ਵੀ ਛੋਟੀ ਛੋਟੀ ਗੱਲ ਆਉਂਦੀ, ਉਹ ਤੇ ਵੱਡੇ ਬਿਆਨ ਦਿੰਦੇ ਆ। ਅੱਜ ਤਾਂ ਹੀ ਪ੍ਰੋਟੈਸਟ ਹੈ। ਕੱਲ ਪਰਸੋਂ ਨੂੰ ਸੰਸਦ, ਜੋ 27 ਤਰੀਕ ਨੂੰ ਸੰਸਦ ਆ, ਉਹਦਾ ਘਿਰਾਵ ਹੋਊਗਾ ਤੇ ਪ੍ਰਧਾਨ ਮੰਤਰੀ ਤੋਂ ਜਵਾਬ ਮੰਗਿਆ ਜਾਊਗਾ, ਜੋ ਐਡਾ ਵੱਡਾ ਸਕੈਮ ਹੋਇਆ, ਇਹਦੇ ਪਿੱਛੇ ਕਿਹਦਾ ਹੱਥ ਹੈ? ਦੇਖੋ ਜੀ, ਉਹ ਮੁਬਾਰਕਬਾਦ, ਜੇਲ੍ਹ ਤੋਂ ਬਾਹਰ ਆ ਰਹੇ ਨੇ ਜੀ ਤੇ।